ਗੁਰਮੁਖ ਪਿਆਰਿਓ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਕੁਝ ਅਨਮੋਲ ਬਚਨ ਹਨ। ਜੇ ਉਹਨਾਂ ਨੂੰ ਆਪਾਂ ਕਮਾ ਲਈਏ, ਸਾਡੇ ਘਰ ਦੇ ਵਿੱਚ ਜੋ ਕਲੇਸ਼ ਹੁੰਦਾ, ਲੜਾਈ ਝਗੜੇ ਹੁੰਦੇ ਆ, ਮਨ ਪਰੇਸ਼ਾਨ ਰਹਿੰਦਾ, ਉਹ ਸਮੱਸਿਆ ਦਾ ਹੱਲ ਸਹਿਜੇ ਹੀ ਹੋ ਜਾਵੇਗਾ। ਸੋ ਬੜੇ ਧਿਆਨ ਦੇ ਨਾਲ ਆਪ ਜੀ ਨੇ ਸੁਣਨਾ ਹੈ, ਕਿਉਂਕਿ ਜੇ ਸੁਣੋਗੇ ਤਾਂ ਹੀ ਕੋਈ ਗੱਲ ਜਿਹੜੀ ਆ ਉਹ ਅਮਲ ਕਮਾ ਪਾਓਗੇ। ਇਹ ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਬਚਨ ਬੜੇ ਕੀਮਤੀ ਹੁੰਦੇ ਆ। ਆਓ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਮਹਾਂਪੁਰਖਾਂ ਨੇ ਜੋ ਆਪ ਕਮਾਇਆ ਹੁੰਦਾ, ਉਹਦਾ ਹੀ ਉਪਦੇਸ਼ ਉਹ ਦੂਜਿਆਂ ਨੂੰ ਦਿੰਦੇ ਆ। ਮਹਾਂਪੁਰਖ ਕਹਿੰਦੇ ਸੀ, ਭਾਈ ਸਭ ਤੋਂ ਪਹਿਲਾ ਬਚਨ ਜੋ ਕੀਤਾ, ਜੇ ਕਿਸੇ ਦੇ ਘਰ ਵਿੱਚ ਕਲੇਸ਼, ਲੜਾਈ ਝਗੜੇ ਹੁੰਦੇ ਆ, ਉਹ ਪਰਿਵਾਰ ਅੰਮ੍ਰਿਤ ਵੇਲੇ ਨੂੰ ਸਾਂਭ ਲਵੇ ਤੇ ਅੰਮ੍ਰਿਤ ਵੇਲੇ ਉਹ ਜਿਹੜੀ ਵੀ ਬਾਣੀ ਦਾ ਜਾਪ ਕਰ ਸਕਦਾ, ਉਸ ਬਾਣੀ ਦਾ ਜਾਪ ਬੜੇ ਧਿਆਨ ਦੇ ਨਾਲ ਕਰੇ। ਭਾਵੇਂ ਵਾਹਿਗੁਰੂ ਵਾਹਿਗੁਰੂ ਕਰ ਲਵੇ, ਗੁਰਮੰਤਰ ਦਾ ਅਭਿਆਸ ਕਰੇ, ਭਾਵੇਂ ਮੂਲ ਮੰਤਰ ਕਰ ਲਵੇ, ਭਾਵੇਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰੇ। ਇਸ ਤਰ੍ਹਾਂ ਕਰਨ ਦੇ ਨਾਲ ਜਦੋਂ ਉਹ ਅੰਮ੍ਰਿਤ ਵੇਲਾ ਸੰਭਾਲ ਲਵੇਗਾ, ਉਹਦੇ ਘਰ ਦਾ ਜਿਹੜਾ ਦੁੱਖ ਕਲੇਸ਼ ਖਤਮ ਹੋ ਜਾਵੇਗਾ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਜੇ ਘਰ ਦੇ ਵਿੱਚ ਕੋਈ ਦੁੱਖ ਆ ਗਿਆ, ਸੰਕਟ ਆ ਗਿਆ, ਉਹ ਇਨਸਾਨ ਜਾਂ ਘਰ ਦੇ ਜੀ ਡੋਲਣ ਲੱਗ ਜਾਂਦੇ ਆ ਕਿ ਇਹ ਦੁੱਖ ਆ ਗਿਆ, ਹੁਣ ਨਹੀਂ ਜਾਵੇਗਾ, ਕਿਉਂਕਿ ਸਾਡੇ ਹੱਥ ਵਿੱਚ ਇਹ ਖੇਡ ਨਹੀਂ ਰਹੀ, ਸਾਡੇ ਵੱਸੋਂ ਬਾਹਰ ਦੀ ਗੱਲ ਹੋ ਗਈ। ਉਦੋਂ ਮਹਾਂਪੁਰਖ ਕਹਿੰਦੇ, ਨਿਤਨੇਮ ਦੇ ਨਾਲ ਭਾਈ ਮੂਲ ਮੰਤਰ ਦਾ ਜਾਪ ਰੋਜ਼ ਇੱਕ ਘੰਟਾ ਕਰਨਾ ਤੇ ਅੰਮ੍ਰਿਤ ਵੇਲੇ ਜਿਹੜਾ ਵੀ ਦੁੱਖ ਤਕਲੀਫ ਆਪਦੀ ਜ਼ਿੰਦਗੀ ਵਿੱਚ ਆਇਆ ਹੋਇਆ, ਮਹਾਂਪੁਰਖ ਕਹਿੰਦੇ ਸੀ ਭਾਈ ਉਹ ਜਿਹੜਾ ਮਾੜਾ ਸਮਾਂ ਤੁਹਾਡੇ ਤੇ ਚੱਲ ਰਿਹਾ, ਉਹ ਸਮਾਂ ਟਲ ਜਾਵੇਗਾ। ਸਹਿਜੇ ਸਹਿਜੇ ਅੰਮ੍ਰਿਤ ਵੇਲੇ ਦੀ ਜਿਹੜੀ ਆ ਨਾ ਇਹ ਬਾਣੀ ਆ, ਉਹ ਇਹ ਦੁੱਖਾਂ ਨੂੰ ਕੱਟ ਦੇਵੇਗੀ। ਅਰਦਾਸ ਕੀ ਕਰਨੀ ਆ? ਬਾਬਾ ਜੀ ਕਹਿੰਦੇ ਹੁੰਦੇ ਸੀ ਵੀ ਸਤਿਗੁਰੂ ਮਹਾਰਾਜ, ਇਹ ਸਾਡੇ ਕਰਮਾਂ ਦੀ ਹੀ ਕੋਈ ਭੁੱਲ ਆ, ਇਹ ਸਾਡੇ ਤੋਂ ਹੀ ਕੋਈ ਗਲਤੀ ਹੋਈ ਆ ਜਿਹਦੀ ਸਜ਼ਾ ਸਾਨੂੰ ਮਿਲ ਰਹੀ ਆ। ਸਤਿਗੁਰੂ ਜੀ ਕਿਰਪਾ ਕਰੋ, ਉਹ ਮਾਫੀ ਦੇ ਦਿਓ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਇਹ ਤਾਂ ਗੁਰੂ ਦਾ ਬਿਰਦ ਆ। ਬਾਬਾ ਜੀ ਕਹਿੰਦੇ ਗੁਰੂ ਦਾ ਸੁਭਾਅ ਉਹ ਪਿਛਲੀਆਂ ਗਲਤੀਆਂ ਨੂੰ ਮਾਫ ਕਰਕੇ ਇਨਸਾਨ ਨੂੰ ਅੱਗੇ ਰਸਤੇ ਤੇ ਪਾ ਦਿੰਦਾ ਹੈ। ਕਿਉਂਕਿ ਦੇਖੋ, ਅਰਦਾਸ ਦੇ ਵਿੱਚ ਆਪਾਂ ਭੁੱਲ ਬਖਸ਼ਾ ਲਈ, ਆਪਾਂ ਭੁੱਲ ਮੰਗ ਲਈ, ਹੁਣ ਸਤਿਗੁਰੂ ਜੀ ਗੁਰ ਮੇਰੇ ਸੰਗ ਸਦਾ ਹੈ ਨਾਲੇ। ਇੱਕ ਤਾਂ ਗੁਰੂ ਸੰਗ ਹੋ ਗਿਆ ਤੇ ਦੂਜਾ ਦੁੱਖ ਤਕਲੀਫ ਦੇ ਵਿੱਚੋਂ ਅਸੀਂ ਬਾਹਰ ਆ ਜਾਂਗੇ। ਮਹਾਂਪੁਰਖਾਂ ਨੇ ਬਚਨ ਕੀਤਾ ਸੀ, ਭਾਈ ਜੇਕਰ ਕੋਈ ਕਾਰਜ ਨਹੀਂ ਹੋ ਰਿਹਾ, ਕੰਮ ਸਿਰੇ ਨਹੀਂ ਚੜ੍ਹ ਰਿਹਾ, ਤਾਂ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰਫ ਤੇ ਸਿਰਫ ਅਰਦਾਸ ਕਰਨੀ ਆ, ਉਹ ਕਰਨੀ ਮਰਿਆਦਾ ਅਨੁਸਾਰ ਦੇਗ ਬਣਾ ਕੇ ਅੰਮ੍ਰਿਤ ਵੇਲੇ ਉੱਠਣਾ ਹੈ, ਕੇਸੀ ਇਸ਼ਨਾਨ ਕਰਨਾ ਜਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨਾ ਹੈ।
ਤੇ ਆਪਣੀ ਅਰਦਾਸ ਸਤਿਗੁਰੂ ਜੀ ਅੱਗੇ ਕਰਨੀ ਆ, ਕਿਉਂਕਿ ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸਿੱਖ ਦਾ ਦੁੱਖ ਆਪਦੇ ਗੁਰੂ ਦੇ ਪਾਸ ਹੀ ਆ। ਆਪਾਂ ਆਪਣਾ ਦੁੱਖ ਆਪਣਾ ਸੁੱਖ ਗੁਰੂ ਨਾਲ ਹੀ ਸਾਂਝਾ ਕਰਨਾ। ਇਸ ਤਰ੍ਹਾਂ ਕਰਨ ਦੇ ਨਾਲ ਜੋ ਵੀ ਮਨੋਕਾਮਨਾ ਹੁੰਦੀ ਆ ਬੰਦੇ ਦੀ, ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੂਰੀ ਕਰ ਦਿੰਦੇ ਆ। ਇਸ ਤੋਂ ਇਲਾਵਾ ਮਹਾਂਪੁਰਖਾਂ ਨੇ ਇਹ ਵੀ ਬਚਨ ਕੀਤੇ ਸੀ ਕਿ ਜੇ ਆਪ ਜੀ ਚਾਹੁੰਦੇ ਹੋ ਜੋ ਗੁਰਮਤਿ ਮਰਿਆਦਾ ਅਨੁਸਾਰ ਜਾਂ ਗੁਰੂ ਦੀ ਰਜ਼ਾ ਵਿੱਚ ਆਪ ਜੀ ਦੇ ਲਈ ਸਹੀ ਹੋਏਗਾ ਉਹੀ ਹੋਏਗਾ। ਆਪ ਜੀ ਕਿਸੇ ਵੀ ਗੁਰੂ ਘਰ ਜਾ ਕੇ ਜੋ ਵੀ ਸੇਵਾ ਮਿਲੇ, ਭਾਂਡੇ ਮਾਂਜਣ ਦੀ, ਤਾਂ ਤੱਪੜ ਝਾੜਨ ਦੀ, ਪੋਚਾ ਲਾਉਣ ਦੀ, ਜੋੜੇ ਝਾੜਨ ਦੀ, ਕੋਈ ਵੀ ਸੇਵਾ ਹੋਵੇ ਸਾਧ ਸੰਗਤ ਜੀ, ਚਾਹੇ ਇੱਕ ਮਿੰਟ ਦੀ ਸੇਵਾ ਆਪ ਜੀ ਨੂੰ ਮਿਲ ਜਾਵੇ, ਉਹ ਸੇਵਾ ਦੇ ਨਾਲ ਨਾਲ ਆਪ ਜੀ ਨੇ ਸਿਮਰਨ ਕਰਨਾ ਹੈ। ਸੇਵਾ ਤੇ ਸਿਮਰਨ ਇਹੀ ਬੰਦੇ ਨੂੰ ਇਹੋ ਜਿਹੇ ਗਾਉਣਾ ਜਿਹੜੇ ਉਤਾਂਹ ਨੂੰ ਲੈ ਕੇ ਜਾਂਦੇ ਆ। ਬਹੁਤ ਵੱਡੀ ਇਹ ਦਾਤ ਆ। ਸੇਵਾ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਆ, ਸਿਮਰਨ ਵੀ। ਇਸ ਤਰ੍ਹਾਂ ਸਾਧ ਸੰਗਤ ਜੀ, ਜੋ ਆਪ ਪ੍ਰਾਪਤ ਕਰਨਾ ਚਾਹੁੰਦੇ ਹੋ ਵਸਤੂ ਕੋਈ ਵੀ, ਚਾਹੇ ਸੰਸਾਰਕ ਆ ਚਾਹੇ ਅਧਿਆਤਮਿਕ ਹੈ, ਸੇਵਾ ਕਰਦਿਆਂ ਮਿਲ ਜਾਵੇਗੀ, ਸਿਮਰਨ ਕਰਦਿਆਂ ਮਿਲ ਜਾਵੇਗੀ। ਪਰ ਹਾਂ, ਬਾਬਾ ਜੀ ਕਹਿੰਦੇ ਹੁੰਦੇ ਸੀ, ਭਾਈ ਸੇਵਾ ਕਰਦਿਆਂ ਗੱਲਾਂ ਨਹੀਂ ਕਰਨੀਆਂ। ਕਈ ਸੇਵਾ ਤਾਂ ਕਰੀ ਜਾਂਦੇ, ਨਾਲ ਗੱਪਾਂ ਵੀ ਮਾਰੀ ਜਾਂਦੇ ਆ, ਨਿੰਦਿਆ ਚੁਗਲੀ ਵੀ ਕਰੀ ਜਾਂਦੇ ਆ, ਉਹਦਾ ਕੀ ਫਾਇਦਾ। ਸੋ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੋ ਜਾਂਦੀ ਆ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਸਿਮਰਨ ਕਰਦੇ ਆ। ਸਿਮਰਨ ਦੁਆਰਾ ਬਹੁਤੀਆਂ ਚੀਜ਼ਾਂ ਮਿਲ ਜਾਣਗੀਆਂ, ਸੇਵਾ ਦੁਆਰਾ ਮਿਲ ਜਾਣਗੀਆਂ। ਮਹਾਂਪੁਰਖ ਬਚਨਾਂ ਵਿੱਚ ਇਹ ਵੀ ਕਹਿੰਦੇ ਹੁੰਦੇ ਸੀ, ਭਾਈ ਗਊ ਗਰੀਬ ਦੀ ਰੱਖਿਆ ਕਰਨੀ ਆ। ਆਪ ਜੀ ਨੇ ਇਹ ਦੇਖਣਾ ਹੈ ਕਿ ਤੁਹਾਡੇ ਮੁਹੱਲੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਚਾਹੇ ਪਿੰਡ ਆ ਚਾਹੇ ਨਗਰ ਆ, ਜੇ ਕੋਈ ਧੀ ਸਿਆਣੀ ਹੈ, ਕਿਸੇ ਦੀ ਕੋਈ ਬੱਚੀ ਆ ਤੇ ਜੋ ਕੁਆਰੀ ਹੈ ਤੇ ਉਹ ਬਹੁਤ ਜ਼ਿਆਦਾ ਗਰੀਬ ਆ ਕੋਈ ਪਰਿਵਾਰ, ਉਹਦਾ ਕੋਈ ਕਾਰਜ ਨਹੀਂ ਹੋ ਰਿਹਾ, ਪੈਸੇ ਕਰਕੇ ਰੁਕਿਆ ਹੋਇਆ, ਜੇ ਮਾਇਆ ਦੇ ਗੱਫੇ ਤੁਹਾਨੂੰ ਦੇ ਦਿੱਤੇ ਆ ਅਕਾਲ ਪੁਰਖ ਨੇ, ਤਾਂ ਤੁਸੀਂ ਕਿਸੇ ਬੱਚੇ ਨੂੰ ਵਿੱਦਿਆ ਪੜ੍ਹਾ ਸਕਦੇ ਹੋ, ਉਹਦੀ ਪੜ੍ਹਾਈ ਦੀ ਸੇਵਾ ਲੈ ਸਕਦੇ ਹੋ। ਜੇ ਕਿਸੇ ਦੀ ਧੀ ਦਾ ਕਾਰਜ ਆ ਵਿਆਹ ਦਾ, ਉਹ ਕਾਰਜ ਤੁਸੀਂ ਕਰ ਸਕਦੇ ਹੋ। ਕਿਸੇ ਨੂੰ ਵਿੱਦਿਆ ਪੜ੍ਹਾ ਦੇਣੀ ਸਭ ਤੋਂ ਵੱਡਾ ਪੁੰਨ ਆ ਸਾਧ ਸੰਗਤ ਜੀ। ਇਹਨੂੰ ਭਾਈ ਗੁਰਦਾਸ ਜੀ ਕਹਿੰਦੇ ਆ, ਜੇ ਆਪਾਂ ਕਿਸੇ ਨੂੰ ਇੱਕ ਅੱਖਰ ਸਿਖਾਉਂਦੇ ਆ, ਜਿਵੇਂ ਆਪਾਂ ਸੌ ਮੰਦਰ ਸੋਨੇ ਦੇ ਉਸਾਰ ਕੇ ਦਾਨ ਕਰ ਦਈਏ, ਇਤਨਾ ਫਲ ਮਿਲ ਜਾਂਦਾ ਹੈ। ਤੇ ਹੁਣ ਇਤਨੀ ਸਮਰੱਥਾ ਸਾਡੇ ਵਿੱਚ ਨਹੀਂ ਕਿ ਅਸੀਂ ਸੌ ਮੰਦਰ ਸੋਨੇ ਦਾ ਪਹਿਲਾਂ ਉਸਾਰੀਏ ਤੇ ਦਾਨ ਕਰੀਏ। ਕਿਸੇ ਨੂੰ ਇੱਕ ਸ਼ਬਦ ਸਿਖਾ ਦਈਏ ਵਿੱਦਿਆ ਦਾ, ਇੰਨਾ ਫਲ ਉਤਨੇ ਵਿੱਚ ਹੀ ਉਹਨੂੰ ਸਿੱਖ ਨੂੰ ਪ੍ਰਾਪਤ ਹੋ ਜਾਏਗਾ। ਕਿੱਡੀ ਵੱਡੀ ਦਾਤ, ਕਿੱਡਾ ਸੌਖਾ ਰਾਹ ਮਹਾਰਾਜ ਨੇ ਦੱਸਿਆ। ਤਾਂ ਭਾਈ ਇਸ ਕਰਕੇ ਗਰੀਬ ਜਿਹੜਾ ਪਰਿਵਾਰ ਹੋਵੇ ਉਹਨੂੰ ਰਾਸ਼ਨ ਲੈ ਦਿਓ, ਉਹਦੀ ਮਦਦ ਕਰ ਦਿਓ। ਇਹ ਗੁਰੂ ਦੀ ਮਰਿਆਦਾ ਸਾਨੂੰ ਸਿਖਾਉਂਦੀ ਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਜਿੰਨਾ ਤੁਸੀਂ ਗਰੀਬਾਂ ਦੀ ਮਦਦ ਕਰੋਗੇ, ਦਸਵੰਧ ਕੱਢੋਗੇ, ਪੈਸਾ ਤੁਹਾਡਾ ਉਹਦੇ ਵਿੱਚ ਬਰਕਤ ਪੈ ਜਾਵੇਗੀ। ਸਾਧ ਸੰਗਤ ਜੀ, ਕਰਕੇ ਦੇਖ ਲੈਣਾ।
ਦਿਲੋਂ ਸੇਵਾ ਕਰਨੀ ਆ, ਹੰਕਾਰ ਨਹੀਂ ਕਰਨਾ ਕਿ ਮੇਰੇ ਤੋਂ ਜੋ ਪਿੱਛੇ ਹਨ ਮੈਂ ਉਹਨਾਂ ਦੀ ਮਦਦ ਕਰ ਰਿਹਾ, ਇੱਦਾਂ ਹੰਕਾਰ ਨਹੀਂ ਆਉਣਾ ਚਾਹੀਦਾ। ਦਾਨ ਇੱਕ ਹੱਥ ਨਾ ਦਈਏ ਦੂਜੇ ਹੱਥ ਨੂੰ ਪਤਾ ਨਾ ਲੱਗੇ, ਇਹੀ ਅਸਲ ਦਾਨ ਹੁੰਦਾ। ਦੇ ਕੇ ਜਿਤਾ ਦਿੱਤਾ ਫਿਰ ਮਾਨ ਹੋ ਗਿਆ। ਉਹ ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ, ਕਿੰਨੀਆਂ ਦਾਤਾਂ ਦਿੰਦਾ ਸਾਨੂੰ ਅਕਾਲ ਪੁਰਖ ਵਾਹਿਗੁਰੂ। ਬਾਬਾ ਜੀ ਕਹਿੰਦੇ ਸੀ ਉਹਨੂੰ ਕੋਈ ਤਮਾ ਹੈ ਭਾਈ? ਨਹੀਂ ਹੈ। ਸੋ ਜੇ ਕਈ ਵਾਰੀ ਕਾਰਜ ਜ਼ਿਆਦਾ ਰੁਕ ਜਾਵੇ, ਬਣੇ ਹੀ ਨਾ, ਫਿਰ ਪੰਜ ਪਿਆਰਿਆਂ ਨੂੰ, ਪੰਜਾਂ ਸਿੰਘਾਂ ਨੂੰ ਘਰੇ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਉਹਨਾਂ ਤੋਂ ਵੀ ਅਰਦਾਸ ਕਰਵਾਈ ਜਾ ਸਕਦੀ ਆ। ਇਹ ਵੀ ਪੰਥਕ ਦੀ ਜਿਹੜੀ ਮਰਿਆਦਾ ਹੈ, ਇਹਦੇ ਵਿੱਚ ਕੋਈ ਮਹਿਸੂਸ ਨਾ ਕਰਨਾ, ਕਿਉਂਕਿ ਆਪਾਂ ਅਰਦਾਸ ਸਾਹਿਬ ਅੱਗੇ ਕਰਨੀ ਹੈ। ਇਸ ਤੋਂ ਇਲਾਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਉਹਨਾਂ ਦਾ ਇੱਕ ਇੱਕ ਸ਼ਬਦ ਜਿਹਨੂੰ ਰੱਬੀ ਬਾਣੀ ਨੂੰ ਨਿਰੰਕਾਰ ਕਰਕੇ ਮੰਨਿਆ ਜਾਂਦਾ ਹੈ, ਇਹਨਾਂ ਸ਼ਬਦਾਂ ਨੂੰ ਕਮਾਉਣ ਦਾ ਵੀ ਯਤਨ ਕਰਨਾ ਭਾਈ, ਕੇਵਲ ਪੜ੍ਹਨਾ ਨਹੀਂ। ਬਾਬਾ ਜੀ ਕਹਿੰਦੇ ਹੁੰਦੇ ਸੀ ਭਾਈ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਕੋਈ ਸਾਰੀ ਜ਼ਿੰਦਗੀ ਪੜ੍ਹਦੇ ਰਹਿੰਦੇ ਆ ਪਰ ਅਮਲ ਨਹੀਂ ਕਮਾ ਪਾਉਂਦੇ, ਇਹ ਵੀ ਚੰਗੀ ਗੱਲ ਨਹੀਂ ਹੈ। ਤੇ ਕਈ ਵਾਰੀ ਬੰਦੇ ਦੀਆਂ ਬਹੁਤ ਇੱਛਾਵਾਂ ਹੋ ਜਾਂਦੀਆਂ ਨੇ, ਇੱਕ ਇੱਛਾ ਪੂਰੀ ਹੁੰਦੀ ਆ ਦੂਜੀ ਜਨਮ ਲੈ ਲੈਂਦੀ ਆ, ਤੇ ਜਿਹਦੇ ਕਰਕੇ ਇਨਸਾਨ ਜਿਹੜਾ ਹੈ ਹੋਰ ਹੋਰ ਦੀ ਮੰਗ ਕਰਦਾ, ਪਰ ਉਹਦੀ ਝੋਲੀ ਉਹਦੀ ਪਾਤਰਤਾ ਉੱਡੀ ਹੁੰਦੀ ਨਹੀਂ, ਉਹਨੂੰ ਉਹ ਦਾਤ ਜਦੋਂ ਮਿਲਦੀ ਨਹੀਂ ਉਹ ਨਾਰਾਜ਼ ਹੋ ਜਾਂਦਾ। ਇਸ ਕਰਕੇ ਭਾਈ ਇੱਛਾਵਾਂ ਬੰਦੇ ਨੂੰ ਘਟਾਉਣੀਆਂ ਚਾਹੀਦੀਆਂ। ਬੰਦੇ ਦੀਆਂ ਇੱਛਾਵਾਂ ਵੱਧ ਰਹੀਆਂ, ਇਸ ਕਰਕੇ ਬੰਦਾ ਬਾਣੀ ਤੋਂ ਅਣਜਾਣ ਆ, ਇਹਨੂੰ ਕੋਈ ਭੇਦ ਨਹੀਂ ਹਜੇ ਬਾਣੀ ਬਾਰੇ, ਇਹਨੂੰ ਅਸਲ ਸਮਝ ਹੀ ਨਹੀਂ ਆਈ। ਇਸ ਕਰਕੇ ਤਾਂ ਇਨਸਾਨ ਜਿਹੜਾ ਦੁਖੀ ਆ, ਇਹਦੀਆਂ ਇੱਛਾਵਾਂ ਬਹੁਤ ਵੱਧ ਗਈਆਂ ਨੇ। ਲੋੜ ਹੋਰ ਚੀਜ਼ ਆ, ਇੱਛਾ ਹੋਰ ਚੀਜ਼ ਆ। ਮਹਾਂਪੁਰਖਾਂ ਨੇ ਇਹ ਵੀ ਕਿਹਾ ਸੀ ਜਿੰਨਾ ਹੋ ਸਕੇ ਭਾਈ ਆਪਣਾ ਜੋ ਤੁਹਾਡਾ ਸੰਬੰਧ ਹੈ, ਆਪਣਾ ਰਿਸ਼ਤਾ ਇਹੋ ਜਿਹੇ ਲੋਕਾਂ ਦੇ ਨਾਲ ਪ੍ਰੇਮ ਪਾ ਕੇ ਰੱਖੋ ਜੋ ਗੁਰੂ ਮਹਾਰਾਜ ਦੀ ਗੱਲ ਕਰਦੇ। ਆਪਾਂ ਅਰਦਾਸ ਵਿੱਚ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਿੱਖਾਂ ਦੀ ਅਰਦਾਸ ਕਿੰਨੀ ਸੁੰਦਰ ਆ, ਸਾਡੀ ਅਰਦਾਸ ਜੋ ਮਾਲਕ ਨੇ ਸਾਨੂੰ ਬਖਸ਼ੀ ਆ, ਕਿ ਉਹੀ ਪਿਆਰੇ ਮੇਲੀਂ ਜਿਨ੍ਹਾਂ ਨੂੰ ਮਿਲ ਕੇ ਤੇਰੀ ਯਾਦ ਆ ਜੇ। ਤੇ ਸਾਨੂੰ ਵੀ ਆਪਣਾ ਇਹੋ ਜਿਹਾ ਜੀਵਨ ਬਣਾ ਲੈਣਾ ਚਾਹੀਦਾ, ਅਸੀਂ ਕਿਸੇ ਨੂੰ ਮਿਲੀਏ ਤੇ ਸਾਹਮਣੇ ਵਾਲੇ ਨੂੰ ਦੇਖ ਕੇ ਰੱਬ ਦੀ ਯਾਦ ਆ ਜੇ, ਗੁਰੂ ਦੀ ਯਾਦ ਆ ਜੇ। ਸੋ ਨਿੰਦਿਆ ਚੁਗਲੀ ਜਿਹੜੇ ਕਰਦੇ ਆ ਭਾਈ, ਕਈ ਵਾਰੀ ਫੋਨ ਆਪਾਂ ਕਿਸੇ ਨੂੰ ਲਾਉਂਦੇ ਹਾਂ, ਕੋਈ ਗੁਰੂ ਦੀ ਗੱਲ ਨਹੀਂ ਕਰਦੇ, ਬਾਬਾ ਜੀ ਕਹਿੰਦੇ ਟੈਲੀਫੋਨ ਮਿਲਾਉਂਦੇ ਹਾਂ, ਨਿੰਦਿਆ ਚੁਗਲੀ ਕਰੀ ਜਾਂਦੇ ਰਿਸ਼ਤੇਦਾਰਾਂ ਦੀ, ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੋ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਇਹ ਤਾਂ ਮਨਮੁਖਾਂ ਦਾ ਕੰਮ ਆ, ਇਹ ਗੁਰਮੁਖਾਂ ਦਾ ਕੰਮ ਥੋੜ੍ਹੀ ਆ। ਗੁਰਮੁਖਾਂ ਦਾ ਕੰਮ ਆ ਨਿਤਨੇਮ ਕਰਨਾ, ਗੁਰਮੁਖਾਂ ਦਾ ਕੰਮ ਆ ਦਸਵੰਧ ਦੇਣਾ, ਗੁਰਮੁਖਾਂ ਦਾ ਕੰਮ ਆ ਸਿਮਰਨ ਕਰਨਾ, ਮੂਲ ਮੰਤਰ ਦਾ ਅਭਿਆਸ ਕਰਨਾ, ਗੁਰੂ ਦੀ ਗੱਲ ਕਰਨੀ। ਸੋ ਇਸ ਤਰ੍ਹਾਂ ਕੁਝ ਲੋਕ ਜਿਹੜੇ ਆ ਭਾਈ ਪਾਪ ਕਮਾਉਂਦੇ ਆ।
ਸਾਨੂੰ ਵੀ ਇਹ ਜਿਹੜਾ ਜਨਮ ਮਿਲਿਆ ਹੈ, ਇਹ ਨਾਮ ਜਪਣ ਲਈ, ਬੰਦਗੀ ਕਰਨ ਵਾਸਤੇ ਮਿਲਿਆ, ਨਾ ਕਿ ਨਿੰਦਿਆ ਚੁਗਲੀ ਕਰਨ ਵਾਸਤੇ। ਇਹ ਕਲਯੁਗ ਦੇ ਵਿੱਚ ਤਾਂ ਮਹਾਂਪੁਰਖ ਕਹਿੰਦੇ ਸੀ, ਜੇ ਰੋਜ਼ ਵੀ ਆਪਾਂ ਅੰਮ੍ਰਿਤ ਵੇਲਾ ਸੰਭਾਲਾਂਗੇ, ਪੰਜ ਮਿੰਟ ਦਾ ਵੀ ਵਾਹਿਗੁਰੂ ਮੰਤਰ ਦਾ ਅਭਿਆਸ ਕਰਾਂਗੇ, ਉਹਦੇ ਵਿੱਚ ਹੀ ਸਾਡਾ ਭਲਾ ਹੋ ਜਾਵੇਗਾ। ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਸੋ ਭਾਈ ਜਿਹੜਾ ਵੀ ਕੋਈ ਕੰਮ ਕਰਨਾ, ਜਿਹੜੀ ਵੀ ਕੋਈ ਚੀਜ਼ ਘਰ ਦੇ ਵਿੱਚ ਲੈ ਕੇ ਆਉਣੀ ਆ, ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਨੀ ਆ। ਜੇ ਆਪਾਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ ਤਾਂ ਘਰ ਦੇ ਵਿੱਚ ਹੀ ਸਤਿਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਗੁਰੂ ਮੇਰੇ ਅੰਗ ਸੰਗ ਆ, ਗੁਰੂ ਜੀ ਅੱਗੇ ਅਰਦਾਸ ਕਰ ਦਿਓ, ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਫਲਾਣੀ ਵਸਤੂ ਮੈਂ ਲੈਣ ਜਾ ਰਿਹਾ, ਆਪ ਜੀ ਕਿਰਪਾ ਕਰਨਾ। ਤਾਂ ਬਹੁਤ ਕਿਰਪਾ ਹੋ ਜਾਂਦੀ ਆ। ਮਹਾਂਪੁਰਖ ਕਹਿੰਦੇ, ਸੰਗਤ ਜੀ ਅਨਮੋਲ ਬਚਨ ਤਾਂ ਮਹਾਂਪੁਰਖਾਂ ਦੇ ਹੋਰ ਵੀ ਬਹੁਤ ਜ਼ਿਆਦਾ ਹਨ। ਸੋ ਆਪ ਜੀ ਦੇ ਨਾਲ ਇਹ ਕੁਝ ਬਚਨ ਜਿਹੜੇ ਸਾਂਝੇ ਕੀਤੇ ਆ। ਤਾਂ ਜਦੋਂ ਵੀ ਭਾਈ ਕਿਤੇ ਵੀ ਜਾਣਾ ਹੈ, ਅਰਦਾਸ ਕਰਕੇ ਜਾਣਾ, ਅੰਮ੍ਰਿਤ ਵੇਲਾ ਸੰਭਾਲਣਾ ਹੈ, ਸਿਮਰਨ ਕਰਨਾ ਵੱਧ ਤੋਂ ਵੱਧ ਤੇ ਗੁਰੂ ਤੇ ਭਰੋਸਾ ਰੱਖਣਾ, ਗੁਰੂ ਦੇ ਹੀ ਅੱਗੇ ਆਪਣੇ ਦੁੱਖ ਤੇ ਸੁੱਖ ਆ ਜਿਹੜੇ ਆਪਾਂ ਸਾਂਝੇ ਕਰਨੇ ਆ। ਲੋਕਾਂ ਕੋਲ ਦੁੱਖ ਆਪਾਂ ਦੱਸ ਦਈਏ, ਪਹਿਲਾਂ ਲੋਕ ਸੁਣ ਲੈਂਦੇ ਆ, ਫਿਰ ਮਜ਼ਾਕ ਬਣਾਉਂਦੇ ਆ। ਪਰ ਗੁਰੂ ਮਹਾਰਾਜ ਅੱਗੇ ਜਦੋਂ ਆਪਾਂ ਦੁੱਖ ਸਾਂਝਾ ਕਰਦੇ ਆ, ਉਹ ਦੁੱਖ ਦੀ ਨਿਵਰਤੀ ਵੀ ਹੁੰਦੀ ਆ, ਉਹ ਵੇਦਨ, ਉਹ ਪੀੜਾ ਉਹ ਸਾਹਿਬ ਜੀ ਸਾਡੀ ਜਾਣਦੇ ਆ, ਸਮਝਦੇ ਆ ਤੇ ਦੁੱਖ ਦੂਰ ਵੀ ਕਰਦੇ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਬਚਨ ਕਰਦੇ ਆ, ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਐ ਮੇਰੇ ਮਾਲਕ ਜੀ, ਤੂੰ ਹੀ ਮੇਰੇ ਵਾਸਤੇ ਬਲ ਹੈ, ਤੂੰ ਹੀ ਮੇਰਾ ਆਸਰਾ ਹੈ, ਮੈਂ ਤਾਂ ਤੇਰੇ ਅੱਗੇ ਅਰਜ਼ੋਈ ਕਰਦਾ, ਮੈਂ ਹੋਰ ਥਾਉ ਨਾਹੀ। ਮੈਂ ਕਿਹਦੇ ਅੱਗੇ ਬੇਨਤੀ ਕਰਾਂ, ਕੋਈ ਜਗ੍ਹਾ ਹੈ ਹੀ ਨਹੀਂ, ਮੈਨੂੰ ਨਜ਼ਰ ਹੀ ਨਹੀਂ ਆਉਂਦੀ, ਕਿੱਥੇ ਮੈਂ ਅਰਦਾਸ ਕਰਾਂ। ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਆਪਣੀ ਖੁਸ਼ੀ ਆਪਣੀ ਗਮੀ ਮੈਂ ਕੇਵਲ ਤੇਰੇ ਅੱਗੇ ਰੱਖਦਾ ਮੇਰੇ ਮਾਲਕ ਜੀ। ਇਸ ਤਰ੍ਹਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਵੀ ਬੇਨਤੀਆਂ ਕਰਦੇ ਆ। ਤਾਂ ਮਹਾਂਪੁਰਖਾਂ ਨੇ ਜੋ ਤਰੀਕਾ ਦੱਸਿਆ, ਕੋਈ ਵੀ ਕਾਰਜ ਕਰਨ ਤੋਂ ਪਹਿਲਾਂ ਅਰਦਾਸ ਕਰੋ, ਸੇਵਾ ਸਿਮਰਨ ਕਰੋ, ਇਹਨੇ ਤੁਹਾਡਾ ਬੇੜਾ ਬੰਨੇ ਲਾਉਣਾ ਹੈ। ਸਾਧ ਸੰਗਤ ਜੀ, ਨਾਮ ਤੋਂ ਬਿਨਾਂ ਕਿਵੇਂ ਪਾਰ ਉਤਾਰਾ ਹੋ ਸਕਦਾ ਹੈ? ਇਸ ਕਰਕੇ ਨਾਮ ਬਿਨਾਂ ਕੈਸੇ ਉਤਰਸ ਪਾਰ, ਨਾਮ ਤੋਂ ਬਿਨਾਂ ਅਜ ਤੱਕ ਕੋਈ ਪਾਰ ਨਹੀਂ ਹੋ ਸਕਿਆ। ਨਾਮ ਬਿਨਾਂ ਕੈਸੇ ਉਤਰਸ ਪਾਰਾ, ਚਿੰਤ ਭਵਨ ਮਨ ਪਰਿਓ ਹਮਾਰਾ। ਚਿੰਤਾ ਦੇ ਖੂਹ 'ਚ ਡਿੱਗੇ ਪਏ ਆ, ਭੁੱਲਾਂ ਕਰਦੇ ਆ, ਨਾਮ ਤੋਂ ਬਿਨਾਂ ਕਿਵੇਂ ਪਾਰ ਉਤਾਰਾ ਹੋ ਸਕੇਗਾ? ਚੇਤੇ ਕਰੋ, ਚਿੰਤਾ ਨਾ ਕਰੋ। ਇਸ ਕਰਕੇ ਗੁਰੂ ਮਹਾਰਾਜ ਕਿਰਪਾ ਕਰਨ। ਜਿਵੇਂ ਭਗਤਾਂ ਨੇ ਨਾਮ ਜਪਿਆ, ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਜਿਵੇਂ ਭਗਤ ਕਬੀਰ ਸਾਹਿਬ ਜੀ ਬਹੁਤ ਸਹਿਜ ਅਵਸਥਾ ਵਿੱਚ ਆ ਕੇ ਨਾਮ ਜਪਦੇ ਰਹੇ, ਇਵੇਂ ਭਾਈ ਆਪਾਂ ਵੀ ਨਾਮ ਜਪ ਲਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।